ਬਸੰਤ ਪੰਚਮੀ ਦੀ ਪੰਜਾਬੀ ਕਹਾਣੀ। ਪੰਜਾਬ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਤਿਉਹਾਰ ਖਾਸ ਤੌਰ 'ਤੇ ਬਸੰਤ ਰੁੱਤ ਦੇ ਆਗਮਨ ਨੂੰ ਸਵਾਗਤ ਕਰਨ ਲਈ ਹੁੰਦਾ ਹੈ, ਜਿਸ ਦੌਰਾਨ ਧਰਤੀ 'ਤੇ ਨਵੀਂ ਉਮੰਗ ਅਤੇ ਖੁਸ਼ੀ ਦਾ ਮਾਹੌਲ ਬਣਦਾ ਹੈ। ਬਸੰਤ ਪੰਚਮੀ ਮਾਤਾ ਸਰਸਵਤੀ ਦੀ ਪੂਜਾ ਦਾ ਦਿਨ ਵੀ ਹੁੰਦਾ ਹੈ, ਜੋ ਗਿਆਨ, ਸਿੱਖਿਆ ਅਤੇ ਕਲਾ ਦੀ ਰਖਵਾਲੀ ਕਰਦੀ ਹੈ। ਬਸੰਤ ਪੰਚਮੀ ਦੀ ਰਾਤ ਨੂੰ ਲੱਗਣ ਵਾਲੀ ਇਸ ਕਹਾਣੀ ਦੇ ਕੇਂਦਰ ਵਿੱਚ ਇੱਕ ਛੋਟਾ ਪਿੰਡ ਅਤੇ ਉੱਥੇ ਦੇ ਲੋਕ ਹਨ, ਜੋ ਬਸੰਤ ਪੰਚਮੀ ਦੇ ਦਿਨ ਇੱਕ ਦੂਜੇ ਨਾਲ ਮਿੱਤਰਤਾ ਅਤੇ ਖੁਸ਼ੀ ਦੇ ਨਾਲ ਮਨਾਉਂਦੇ ਹਨ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਗ੍ਰਾਮੀਣ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਦੋ ਮਿੱਤਰ ਬਾਲਕਾਂ ਦੀ ਕਹਾਣੀ ਪ੍ਰਸਿੱਧ ਸੀ, ਰਾਮਨ ਅਤੇ ਸ਼ਿਵਨ। ਦੋਹਾਂ ਦੇ ਘਰ ਇੱਕ ਦੂਜੇ ਦੇ ਕੋਲ ਹੀ ਸਨ ਅਤੇ ਉਹ ਉਹ ਦੋਹੇ ਦੋਸਤ ਆਪਣੇ ਸਮੇਂ ਦਾ ਜ਼ਿਆਦਾਤਰ ਹਿੱਸਾ ਇਕੱਠੇ ਬਿਤਾਉਂਦੇ। ਉਹ ਇੱਕ ਦੂਜੇ ਨਾਲ ਖੇਡਦੇ, ਪੜ੍ਹਾਈ ਕਰਦੇ ਅਤੇ ਹਰ ਸਮੇਂ ਇਕੱਠੇ ਹੱਸਦੇ ਖੇਡਦੇ ਸਨ। ਇਹ ਦੋ ਦੋਸਤ ਬਸੰਤ ਪੰਚਮੀ ਦੇ ਦਿਨ ਨੂੰ ਖਾਸ ਮੰਨਦੇ ਸਨ, ਕਿਉਂਕਿ ਇਸ ਦਿਨ ਉਹਨਾਂ ਦੀ ਦੋਸਤੀ ਵਿੱਚ ਇੱਕ ਖਾਸ ਚਮਕ ਹੁੰਦੀ ਸੀ। ਇੱਕ ਸਾਲ ਬਸੰਤ ਪੰਚਮੀ ਦੇ ਤਿਉਹਾਰ ਤੋਂ ਪਹਿਲਾਂ ਪਿੰਡ ਵਿੱਚ ਇੱਕ ਨਵਾਂ ਵਿਅਕਤੀ ਆਇਆ। ਉਸ ਦਾ ਨਾਮ ਹਰਪ੍ਰੀਤ ਸੀ ਅਤੇ ਉਹ ਸ਼ਹਿਰ ਤੋਂ ਆਪਣੀ ਨਵੀਂ ਨੌਕਰੀ ਲਈ ਪਿੰਡ ਵਿੱਚ ਆਇਆ ਸੀ। ਹਰਪ੍ਰੀਤ ਨੂੰ ਲੱਗਾ ਕਿ ਬਸੰਤ ਪੰਚਮੀ ਦਾ ਤਿਉਹਾਰ ਉੱਥੇ ਦੇ ਲੋਕਾਂ ਲਈ ਬਹੁਤ ਮਹੱਤਵਪੂਰਨ ਹੈ, ਪਰ ਉਹ ਇਸ ਬਾਰੇ ਵੱਧ ਜਾਣਕਾਰੀ ਨਹੀਂ ਰੱਖਦਾ ਸੀ। ਇਸ ਲਈ ਉਸਨੇ ਆਪਣੇ ਦੋਸਤਾਂ ਤੋਂ ਪੁੱਛਿਆ ਕਿ ਇਹ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ। ਰਾਮਨ ਅਤੇ ਸ਼ਿਵਨ, ਜਿਨ੍ਹਾਂ ਨੂੰ ਬਸੰਤ ਪੰਚਮੀ ਦੀ ਮਹੱਤਤਾ ਬਹੁਤ ਵਧੀਆ ਤਰੀਕੇ ਨਾਲ ਸਮਝ ਆ ਗਈ ਸੀ, ਉਹਨਾਂ ਨੇ ਹਰਪ੍ਰੀਤ ਨੂੰ ਇਹ ਦੱਸਣਾ ਸ਼ੁਰੂ ਕੀਤਾ ਕਿ ਬਸੰਤ ਪੰਚਮੀ ਸਿਰਫ ਇੱਕ ਰੁੱਤ ਦੀ ਬਦਲੀ ਨਹੀਂ, ਬਲਕਿ ਇੱਕ ਸਾਂਝੀ ਕਲਚਰ ਅਤੇ ਖੁਸ਼ੀ ਦਾ ਤਿਉਹਾਰ ਹੈ। ਉਹਨਾਂ ਨੇ ਦੱਸਿਆ ਕਿ ਇਸ ਦਿਨ ਮਾਤਾ ਸਰਸਵਤੀ ਦੀ ਪੂਜਾ ਕਰਨ ਦੇ ਨਾਲ-ਨਾਲ ਪਿੰਡ ਦੇ ਲੋਕਾਂ ਨੂੰ ਖੇਤਾਂ ਵਿੱਚ ਨਵੀਂ ਫਸਲ ਦੀ ਖੁਸ਼ੀ ਮਿਲਦੀ ਹੈ ਅਤੇ ਇਹ ਦਿਨ ਪਿਆਰ ਅਤੇ ਦੋਸਤੀ ਦਾ ਜਸ਼ਨ ਬਣਦਾ ਹੈ। ਰਾਮਨ ਅਤੇ ਸ਼ਿਵਨ ਨੇ ਹਰਪ੍ਰੀਤ ਨੂੰ ਕਿਹਾ ਕਿ ਉਹ ਵੀ ਇਸ ਤਿਉਹਾਰ ਵਿੱਚ ਸ਼ਾਮਲ ਹੋਵੇ ਅਤੇ ਉਹਨਾਂ ਦੀ ਦੋਸਤੀ ਦੀ ਮਿਠਾਸ ਅਤੇ ਤਿਆਰੀ ਵਿੱਚ ਸ਼ਾਮਲ ਰਵੇ। ਹਰਪ੍ਰੀਤ ਨੇ ਸੋਚਿਆ, ਮੈਂ ਇੱਕ ਨਵਾਂ ਵਿਅਕਤੀ ਹਾਂ, ਪਰ ਇਹ ਲੋਕ ਮੇਰੇ ਲਈ ਖੁੱਲ੍ਹ ਕੇ ਦਿਲ ਵਿੱਚ ਜਗ੍ਹਾ ਦੇ ਰਹੇ ਹਨ ਤੇ ਮੈਨੂੰ ਵੀ ਇਸ ਤਿਉਹਾਰ ਵਿੱਚ ਵੱਧ ਤੋਂ ਵੱਧ ਹਰ ਜਿੱਤ ਤੋਂ ਵੱਧ ਪਸੰਦ ਆਇਆ ਹੈ। ਉਸਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਬਸੰਤ ਪੰਚਮੀ ਦੇ ਤਿਉਹਾਰ ਵਿੱਚ ਦੋਸਤਾਂ ਦੇ ਨਾਲ ਖਾਸ ਤਰੀਕੇ ਨਾਲ ਸ਼ਾਮਿਲ ਹੋਵੇਗਾ। ਜਦੋਂ ਬਸੰਤ ਪੰਚਮੀ ਦਾ ਦਿਨ ਆਇਆ ਤਾਂ ਪਿੰਡ ਦੇ ਘਰਾਂ ਅਤੇ ਬਾਜ਼ਾਰਾਂ ਵਿੱਚ ਸੁਨਹਿਰਾ ਅਤੇ ਪੀਲੇ ਰੰਗ ਦਿਖਣ ਲੱਗਾ। ਰਾਮਨ ਅਤੇ ਸ਼ਿਵਨ ਨੇ ਹਰਪ੍ਰੀਤ ਨੂੰ ਉਹਨਾਂ ਦੇ ਘਰ ਬੁਲਾਇਆ ਅਤੇ ਉਸ ਨੂੰ ਤਿਆਰ ਹੋਣ ਵਿੱਚ ਮਦਦ ਕੀਤੀ। ਪਿੰਡ ਦੇ ਸਾਰੇ ਲੋਕ ਜਟਿਲ ਖੁਸ਼ੀ ਅਤੇ ਪਿਆਰ ਨਾਲ ਇਕੱਠੇ ਹੋਏ ਅਤੇ ਹਰਪ੍ਰੀਤ ਵੀ ਉਹਨਾਂ ਦੇ ਨਾਲ ਵਧੇਰੇ ਜੁੜ ਗਿਆ।
ਬਸੰਤ ਪੰਚਮੀ ਦੇ ਦਿਨ ਪਿੰਡ ਦੇ ਮੱਧ ਵਿੱਚ ਇੱਕ ਧੁਨ ਧਰਤੀ ਤੇ ਬਸੰਤ ਪੰਚਮੀ ਦੇ ਨਾਚ ਅਤੇ ਔਹਲ ਦੇਖਣ ਨੂੰ ਮਿਲੇ। ਲੋੜੀਂਦੇ ਲੋਕ ਮਾਤਾ ਸਰਸਵਤੀ ਦੀ ਪ੍ਰਾਰਥਨਾ ਕਰ ਰਹੇ ਸਨ ਅਤੇ ਆਪਣੇ ਘਰਾਂ ਨੂੰ ਸੋਨੇ ਦੇ ਰੰਗਾਂ ਨਾਲ ਸਜਾ ਰਹੇ ਸਨ। ਰਾਵਣ, ਸਿਬਨ ਅਤੇ ਹਰਪ੍ਰੀਤ ਨੇ ਇੱਕਮਿੱਕ ਹੋ ਕੇ ਪੂਰੇ ਦਿਨ ਦੀ ਖੁਸ਼ੀ ਦਾ ਆਨੰਦ ਲਿਆ। ਇਹ ਦਿਨ ਉਹਨਾਂ ਦੀ ਦੋਸਤੀ ਦੀ ਮੂਲ ਰੂਪ ਸੀ। ਹਰਪ੍ਰੀਤ ਨੂੰ ਅਹਿਸਾਸ ਹੋਇਆ ਕਿ ਅਸੀਂ ਜੇਕਰ ਇਕੱਠੇ ਕੰਮ ਕਰਨ ਅਤੇ ਇੱਕ ਦੂਜੇ ਦੀ ਮਦਦ ਕਰੀਏ ਤਾਂ ਸਾਡੀ ਜ਼ਿੰਦਗੀ ਅਸਲ ਵਿੱਚ ਜ਼ਿਆਦਾ ਖੁਸ਼ਹਾਲ ਹੋ ਸਕਦੀ ਹੈ। ਉਸਨੇ ਸੋਚਿਆ ਕਿ ਬਸੰਤ ਪੰਚਮੀ ਦੀ ਅਸਲੀ ਖੁਸ਼ੀ ਉਦੋਂ ਹੀ ਸਮਝ ਆਉਂਦੀ ਆ ਜਿਸ ਵਿੱਚ ਦੋਸਤੀ ਲੁਕੀ ਹੋਵੇ। ਉਸ ਦਿਨ ਬਸੰਤ ਪੰਚਮੀ ਦਾ ਤਿਉਹਾਰ ਸਿਰਫ ਰੁੱਤ ਦੀ ਬਦਲੀ ਨਹੀਂ, ਬਲਕਿ ਤਿੰਨ ਦੋਸਤਾਂ ਦੀ ਦੋਸਤੀ ਨੂੰ ਵੀ ਮਨਾਉਂਦਾ ਹੈ। ਹਰਪ੍ਰੀਤ ਹੁਣ ਬਸੰਤ ਪੰਚਮੀ ਦੀ ਮਹੱਤਤਾ ਨੂੰ ਸਮਝਦਾ ਸੀ ਅਤੇ ਉਸਨੇ ਇਹ ਸੋਚਿਆ ਕਿ ਦੋਸਤੀ ਅਤੇ ਮਿੱਤਰਤਾ ਹੀ ਸਭ ਤੋਂ ਵੱਡਾ ਧਨ ਹੈ। ਇਹ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਬਸੰਤ ਪੰਚਮੀ ਸਿਰਫ ਇੱਕ ਰੁੱਤ ਦੀ ਬਦਲੀ ਨਹੀਂ, ਬਲਕਿ ਦੋਸਤੀ, ਖੁਸ਼ੀ ਅਤੇ ਮਿਲਾਪ ਦਾ ਇੱਕ ਪ੍ਰਤੀਕ ਹੈ। ਜਦੋਂ ਅਸੀਂ ਦੂਜਿਆਂ ਨਾਲ ਮਿਲ ਕੇ ਮਨਾਉਂਦੇ ਹਾਂ ਤਾਂ ਉਹ ਸਮਾਂ ਕਦੇ ਵੀ ਨਹੀਂ ਭੁੱਲ ਸਕਦੇ, ਕਿਉਂਕਿ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ ਗਈਆਂ ਖੁਸ਼ੀਆਂ ਸਭ ਤੋਂ ਵਧੀਆ ਹੁੰਦੀਆਂ ਹਨ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।